ਦੁਬਈ ਫਰੇਮ ਦੇ ਵਿੱਚ ਲਿਫਟ ਤੇ 25-26 ਸਕਿੰਟ ਲੱਗਦੇ ਆ ਤੇ ਬੰਦਾ ਸਿਖਰ ਤੇ ਪਹੁੰਚ ਜਾਂਦਾ। ਸਿਖਰ ਤੇ ਪਹੁੰਚ ਕੇ ਇੱਧਰਲੇ ਪਾਸੇ ਸ਼ਹਿਰ ਦਿਸਦਾ।
ਕਰਾਮਾ ਏਰੀਆ।
ਕਰਾਮਾ, ਇਹ ਦੁਬਈ ਦਾ ਕਰਾਮਾ ਏਰੀਆ ਆ ਗਿਆ। ਤੇ ਵਿਚਾਲੇ ਇਹਦੇ ਕੱਚ ਦਾ ਲੱਗਿਆ ਹੋਇਆ ਆਹ ਸ਼ੀਸ਼ਾ, ਇਹਦੋਂ ਥੱਲੇ ਦੀਂਹਦਾ ਧੁਰ ਆ। ਬਲਰ ਵੀ ਹੁੰਦਾ। ਇਸ ਵੇਲੇ ਆਪਾਂ ਫਰੇਮ ਦੇ ਵਿੱਚ ਖੜ੍ਹੇ ਆਂ, ਫਰੇਮ ਦਾ ਉਤਲਾ ਹਿੱਸਾ, ਪਾਸਾ, ਜਿੱਥੇ ਜਾ ਕੇ ਸਾਰਾ ਕੁਝ ਆਪਾਂ ਨੂੰ ਦੀਂਹਦਾ, ਸ਼ਹਿਰ ਦਿਸਦਾ ਸਾਰੇ ਪਾਸਿਓਂ ਤੇ ਫਰੇਮ ਦੇ ਵਿੱਚ ਖੜ੍ਹੀ ਹੋਈ ਖਲਕਤ ਦਿਸਦੀ ਐ, ਜਿਹੜੇ ਇੱਥੇ ਫੋਟੋਆਂ ਖਿਚਾਉਂਦੇ ਆ ਤੇ ਕੁਝ ਆਪਣੇ ਵਰਗੇ ਮਿੱਤਰ ਬੇਲੀ ਇੱਥੇ ਵੀਡੀਓ ਬਣਾਉਂਦੇ ਆ। ਤੇ ਜੇ ਇੱਧਰਲੇ ਪਾਸੇ ਜਾਂਦੇ ਆ ਤਾਂ ਸ਼ਹਿਰ ਦੁਬਈ ਦੀਆਂ ਉੱਚੀਆਂ ਬਿਲਡਿੰਗਾਂ ਦਿਸਦੀਆਂ, ਉਹ ਜਿਵੇਂ ਬੁਰਜ ਖਲੀਫਾ ਤੇ ਹੋਰ ਜਿਹੜੇ ਉੱਚੇ ਟਾਵਰ ਆ ਇੱਥੋਂ ਦੇ, ਉਹ ਨਜ਼ਰੀਂ ਪੈਂਦੇ ਆ। ਠੀਕ ਆ, ਤੇ ਇੱਥੋਂ ਦੀ ਟ੍ਰੈਫਿਕ ਦਿਸਦੀ ਆ। ਸੋਹਣਾ ਮਾਹੌਲ ਆ। ਇੱਥੇ ਸਾਹਮਣੇ ਇੱਕ ਉਹ ਸਕਰੀਨ ਲੱਗੀ ਆ ਤੇ ਕਹਿੰਦੇ ਵੀ ਇੱਥੇ ਕੁਝ ਲਿਖੀਏ ਤਾਂ ਉੱਥੇ ਚਲਾ ਜਾਂਦਾ। ਦੇਖੀਏ ਫਿਰ। ਬਣਿਆ? ਬਾਹਰ ਚਲਾ ਗਿਆ ਫਰੇਮ ਤੋਂ।
ਥੋੜ੍ਹਾ ਨਿੱਕਾ ਲਿਖੋ।
ਨਿੱਕਾ ਲਿਖ ਗਿਆ ਨਾ। ਇਹ ਉਧਰ ਨੂੰ ਕਰਿਓ ਫੋਨ ਤੁਸੀਂ।
ਇੱਕ ਮਿੰਟ, ਇੱਕ ਮਿੰਟ,
ਨਹੀਂ ਬਣੀ ਗੱਲ।
ਮਸ਼ਹੂਰੀ ਜਿਹੀ ਹੋਣ ਲੱਗ ਪਈ।
ਘੱਗਾ ਬਾਹਰ ਚਲਾ ਗਿਆ।
ਆ ਗਿਆ। ਨਹੀਂ, ਨਹੀਂ, ਨਹੀਂ। ਥੋੜ੍ਹਾ ਥੋੜ੍ਹਾ ਅੱਗੇ ਸ਼ੁਰੂ ਕਰੋ। ਹਾਂ, ਬਿਲਕੁਲ। ਹਾਂ, ਹੁਣ
ਸਹੀ ਹੈ, ਸਹੀ ਹੈ। ਗੱਲ ਕੱਲੀ ਦੁਬਈ ਫਰੇਮ ਤੇ ਨਹੀਂ ਮੁੱਕਦੀ, ਇਹਦੇ ਤਾਂ ਖਾਣ ਪੀਣ ਨੂੰ ਵੀ ਬਣਾਇਆ ਤੇ ਆਹ ਮੱਠੀਆਂ ਦਿੰਦੇ ਇੱਥੇ।
ਇਸ ਕਰਕੇ ਤਾਂ ਚੱਲਣਾ ਜੁਗਾੜ, ਇਹ ਚੀਜ਼ ਨੂੰ ਹੋਰ ਹੀ ਕੋਈ ਕਹਿ ਦਿੰਦਾ ਬਾਈ।
ਇਹ ਮੱਠੀ ਆ।
ਮੈਂ ਜੁਗਾੜ ਚੱਲੀ ਜਾਂਦਾ। ਆਹ ਸਭ ਚੀਜ਼ਾਂ ਵੇਖ ਕੇ।
ਉੱਚੇ ਥਾਂ ਤੇ ਖੜ੍ਹ ਕੇ ਇਹ ਸ਼ਹਿਰ ਦੀ ਤੇਜ਼ ਟ੍ਰੈਫਿਕ ਦਿਸਦੀ ਆ ਤੇ ਉਹ ਇੱਕ, ਜਿਨ੍ਹਾਂ ਨੇ ਤੁਰ ਕੇ ਲੰਘਣਾ ਟੱਪਣਾ ਹੁੰਦਾ, ਉਹਨਾਂ ਵਾਸਤੇ ਇੱਕ ਪੁਲ ਬਣਾਏ ਹੁੰਦੇ ਇਹੋ ਜਿਹੇ ਵੱਡੀਆਂ ਸੜਕਾਂ ਦੇ ਉੱਤੇ।
ਜਿਹੜੀਆਂ ਇਹਨਾਂ ਨੇ ਪਹਿਲਾਂ ਵੜਨ ਸਾਰ ਫੋਟੋਆਂ ਖਿੱਚੀਆਂ ਸੀ, ਉਹ ਫੋਟੋਆਂ ਵੀ ਇੱਥੇ ਦਿੰਦੇ ਆ ਤੇ ਫਰੇਮ ਵੀ ਆ। ਦੁਬਈ ਫਰੇਮ ਦਾ ਫਰੇਮ ਆ, ਫੋਟੋ ਫਰੇਮ ਆ। ਆਹ ਦੇ ਇਧਰਲੇ ਹੱਥ ਵੀ ਤੇ ਇਧਰਲੇ ਹੱਥ ਵੀ ਆ, ਫਰੇਮ ਹੀ ਫਰੇਮ ਨੇ। Frames of Dubai frame. ਆਪਣੇ ਪਿੱਛੇ ਆਪਣੇ ਫਰੇਮ ਦੇ ਵਿੱਚ ਦਿਸਦਾ ਦੁਬਈ ਫਰੇਮ। ਦੁਬਈ ਫਰੇਮ ਨੂੰ ਵੇਖ ਕੇ ਅਸੀਂ ਬਾਹਰ ਨਿਕਲ ਆਏ ਤੇ ਇਹ 150 ਮੀਟਰ ਉੱਚਾ ਤੇ 75-80 ਮੀਟਰ ਇਹ ਚੌੜਾ ਤੇ ਵਿੱਚ ਦੁਕਾਨਾਂ ਵੀ ਬਣਾਈਆਂ ਹੋਈਆਂ। ਸੋਹਣੀਆਂ ਚੀਜ਼ਾਂ ਨੇ, ਦੇਖਣ ਵਾਲੀ ਗੱਲਬਾਤ ਆ। ਟਿਕਟ ਸੀ ਇਹਦੀ 50 ਕੁ ਦਰਾਮ ਤੇ ਵੀ ਹਾਂ।
ਠੀਕ ਆ।
ਮੈਂ ਪਾਸੇ ਅਗਲਾ ਤੁਸੀਂ ਜਨਾਨੀ ਨੂੰ ਆਪਦਾ ਰੋਣ ਝੋਨਾ ਕਰਨਾ ਹੋਵੇ।
ਰੋਣ ਝੋਣ ਸ਼ਿੱਕੂ ਕਰਨਾ ਹੈ, ਫੋਟੋ ਖਿੱਚਦੇ ਆਪਾਂ ਸਾਰੇ ਜਣੇ।
ਐਦਾਂ
ਆ ਜਾ ਆ, ਐਵੇਂ ਖਿਚਾ ਲੈਨੇ ਕਿਸੇ ਸਿਆਣੇ ਜਿਹੇ ਬੰਦੇ ਤੋਂ।
ਆ ਬੰਦਾ ਆ
ਬਾਈ ਜੀ, ਫੋਟੋ ਖਿੱਚੋ। ਦੁਬਈ ਫਰੇਮ ਦੇ ਲਾਗੇ ਤਾਗੇ ਇਕੱਠ ਵੱਧਦਾ ਜਾਂਦਾ। ਜਿਹੜੀਆਂ ਪਾਰਕਿੰਗ ਵਿਹਲੀਆਂ ਪਈਆਂ ਸੀ, ਉਹ ਵੀ ਭਰ ਗਈਆਂ ਤੇ ਇਸ ਤੋਂ ਬਾਅਦ ਆਪਾਂ ਹੋਰ ਪਾਸੇ ਚੱਲਦੇ ਆਂ। ਤੇ ਭਾਈ, ਕਿੱਧਰ ਜਾਣਾ?
Global village.
Okay, ਸਾਨੂੰ ਲੀਡ ਕਰਨ ਵਾਲੇ।
ਪਹਿਲਾਂ ਆਪਾਂ ਸੀਗੇ ਲੋਕਲ ਜਿਹੇ ਟੂਰਿਸਟ ਨਾ, ਫਿਰ ਆਪਾਂ ਇੰਟਰਨੈਸ਼ਨਲ ਟਰੈਵਲਰ ਬਣ ਗਏ। ਅੱਜ ਆਪਾਂ ਗਲੋਬਲੀ ਬਣ ਰਹੇ ਹਾਂ, ਆਲਮੀ ਪੱਧਰ ਦੇ।
ਕਿਆ ਬਾਤ ਹੈ ਯਾਰ, ਕਿਆ ਬਾਤ ਹੈ! ਵਿਸ਼ਵ ਪੱਧਰੀ ਸੰਮੇਲਨ ਹੋਣ ਜਾ ਰਹੇ ਹੈ।
ਉਹਦੀ ਜਿੱਪ ਵਧੀਆ ਪੈ ਜਾਣਾ ਉਹ ਜਗਾੜ ਜਿਹਾ। ਉਹ ਲੈ ਲਓ, ਬਸ ਫਿਰ ਤੁਹਾਡਾ ਕੰਮ ਕਰ। ਮੈਂ ਤਾਂ Ghudda Singh ਦੇਖਣਾ ਜਿਹੜਾ ਦਫ਼ਤੇ ਪਾਇਆ।
ਆਥਣ ਵੇਲੇ ਬੁਰਜ ਖਲੀਫੇ ਦਾ ਇਹੋ ਜਿਹਾ ਝਾਕਾ ਬਣ ਜਾਂਦਾ ਹੈ। ਉਹ ਉੱਚੀਆਂ ਬਿਲਡਿੰਗਾਂ ਦੇ ਓਹਲੇ ਸੂਰਜ ਭਾਜੀ ਜਗੀ ਜਾਂਦੇ ਆ ਤੇ ਬੁਰਜ ਖਲੀਫਾ ਆਉਣੀ ਐਵੇਂ ਦੇ ਦਿਸਦੇ ਆ। ਆ ਦਰਖਤ ਦੇ ਵਿੱਚ ਆ ਜਾਂਦੇ ਆ। ਦੁਬਈ ਵਾਹਵਾ ਲੰਮੀ ਚੌੜੀ ਖੇਡ ਹੈ, ਇਹ ਨਹੀਂ ਵੀ ਆਪਾਂ ਇੱਕੋ ਦਿਨ ਚ ਜਾਂ 2-3 ਦਿਨਾਂ ਚ ਇਹਨੂੰ ਘੁੰਮ ਲਾਂਗੇ। ਇੱਕ ਆਹ ਇਲਾਕਾ ਪਰਸ਼ੀਆ, ਤੇ ਪਰਸ਼ੀਆ ਇਲਾਕੇ ਵਿੱਚ ਜਿਹੜੇ ਆਪਣੇ ਨਾਲ ਸੰਧੂ ਮਿੱਤਰ ਬੇਲੀ ਆ, ਆਹ ਮਾਝੇ ਵਾਲੇ, ਇਹਨਾਂ ਦਾ ਟਿਕਾਣਾ ਬਣਿਆ ਹੋਇਆ। ਸਾਹਮਣੇ ਲਿਖਿਆ ਮਾਝਾ ਟਰਾਂਸਪੋਰਟ, ਮਾਝਾ ਟਰਾਂਸਪੋਰਟ ਦੁਬਈ UAE, ਨਾਲ ਮੇਲ ਲਿਖੀ ਆ ਤੇ ਲੱਲਾ ਭੱਬਾ। ਇੱਧਰਲੇ ਹੱਥ ਇਹੋ ਜਿਹੀਆਂ ਸਾਰੀਆਂ ਬਿਲਡਿੰਗਸ ਬਣੀਆਂ ਹੋਈਆਂ ਤੇ ਪਾਰਕਿੰਗ ਆ। ਸੋਹਣਾ ਟਿਕਾਣਾ ਇਹ। ਦੁਬਈ ਨੂੰ ਸਾਰੇ ਪਾਸੇ ਸਜਾ ਕੇ ਰੱਖਿਆ ਹੋਇਆ ਇਹਨਾਂ ਨੇ। ਕਿਸੇ ਤਰ੍ਹਾਂ ਦੀ ਕੋਈ ਘਰ ਉਸਾਰੀ ਹੋਵੇ, ਮਕਾਨ ਉਸਾਰੀ, ਦਫ਼ਤਰ ਉਸਾਰੀ, ਇੱਕ ਵੱਖਰਾ ਲਹਿਜਾ ਦੁਬਈ ਦਾ। ਤੇ ਜਦੋਂ ਆਪਾਂ ਇਸ ਦਫ਼ਤਰ ਦੇ ਵਿੱਚ ਵੜਦੇ ਹਾਂ ਤਾਂ ਸਾਹਮਣੇ ਆਪਣੇ ਇਹੋ ਜਿਹੇ ਪੰਜਾਬ ਵਾਲੇ ਭਰਾ ਬੈਠੇ ਆ। ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਰਾਜੀ ਬਾਜੀ?
Welcome ਬਹੁਤ ਬਹੁਤ ਤੁਹਾਡਾ।
ਕੀ ਨਾਂ ਸਿੰਘ ਸਾਹਿਬ ਆਪਣਾ?
ਬਿੱਲਾ।
ਬਿੱਲਾ।
ਹਾਂਜੀ।
ਵਾਹ, ਬਾਗੜ ਬਿੱਲਾ।
ਹਾਂਜੀ।
ਥੋੜਾ ਜਿਹਾ ਭਰ ਕੇ ਆਉਣ ਦੇ ਬਾਈ। ਕਿੱਦਾਂ ਛੋਟੇ ਵੀਰ?
ਠੀਕ ਹੈ ਜੀ।
ਤੁਸੀਂ ਕਿੱਥੋਂ?
ਸੰਗਰੂਰ ਤੋਂ ਭਾਜੀ।
ਹੈਂ?
ਸੰਗਰੂਰ।
ਸੰਗਰੂਰ ਤੋਂ, ਓਕੇ। ਤੁਸੀਂ ਮਾਛੀਕੇ ਪਿੰਡ ਤੁਹਾਡਾ? ਜ਼ਿਲ੍ਹਾ?
ਤਰਨਤਾਰਨ।
ਜ਼ਿਲ੍ਹਾ ਤਰਨਤਾਰਨ।
ਇਹ ਵੀ ਜੰਗੀ ਪਿੰਡ।
ਓਕੇ ਬਾਈ ਜੀ, ਇਹ ਦਫ਼ਤਰ ਆ ਬਾਈ ਹੁਣਾਂ ਦਾ ਤੇ ਗੁਰੂ ਨਾਨਕ ਪਾਤਸ਼ਾਹ ਦੀ ਸਾਹਮਣੇ ਤਸਵੀਰ ਪਈ ਹੈ।
ਜਿਹੜਾ ਦੇਸ਼ਾਂ 'ਚ ਆਪਾਂ ਘੁੰਮੀ ਜਾਂਦੇ ਆ, ਅਰਬ ਦਾ ਇੱਕ ਆਪਦਾ ਢੰਗ ਆ ਬਿਲਡਿੰਗ ਬਣਾਉਣ ਦਾ। ਜਿਵੇਂ ਆਪਾਂ ਪਹਿਲਾਂ ਗੱਲ ਕਰਦੇ ਹੁੰਦੇ ਹਾਂ, ਪੰਜਾਬ ਦੇ ਵਿੱਚ ਵੀ ਕੁਛ ਮਕਾਨ ਇਹੋ ਜਿਹੇ ਬਣਦੇ ਨੇ, ਤੇ ਜਿਹੜੀ ਆਹ ਇੱਕ ਕਲੋਨੀ ਜਿਹੀ ਬਣੀ ਹੋਈ ਆ, ਸਾਰੇ ਮਕਾਨ ਇਸ ਵੇਲੇ ਆਪਣੀ ਨਿਗਾਹ ਪੈਂਦੇ ਆ। ਇਹ ਯੂਰਪ ਵਾਲਾ ਹਿਸਾਬ ਕਿਤਾਬ ਆ, ਇਹ ਨਮੂਨਾ ਯੂਰਪ ਦੇਸ਼ਾਂ ਵਾਲਾ ਬਿਲਡਿੰਗ ਉਸਾਰੀ ਵਾਲਾ। ਤੇ ਇਹ ਜਗ੍ਹਾ ਇਹਦੇ ਮਿਰਾਕਲ ਗਾਰਡਨ ਦੇ ਨੇੜੇ ਤੇੜੇ ਹੀ ਆ। ਚੰਡੋਲ ਸ਼ਾਰਜਾ ਦੇ ਵਿੱਚ ਵੀ ਇਹਦੇ ਨਾਲ ਦੀ ਇੱਕ ਬਣੀ ਹੋਈ ਆ। ਤੇ ਇਸ ਵੇਲੇ ਆਪਾਂ ਫਿਰਦੇ ਆਂ ਐਨ ਦੁਬਈ, AIN ਐਨ ਤੇ ਦੁਬਈ। ਇੱਧਰਲੇ ਇਲਾਕੇ ਦਾ ਵੀ ਰੰਗ ਢੰਗ ਦੇਖਣ ਵਾਲਾ, ਜਦੋਂ ਗੂਗਲ ਮੈਪਸ ਤੇ ਆਪਾਂ ਦੇਖਾਂਗੇ ਤਾਂ ਪਤਾ ਲੱਗੂਗਾ। ਇਹ ਇੱਕ ਨਿੱਕਾ ਜਿਹਾ ਟਾਪੂ ਆ ਜਿਹੜਾ ਦੁਬਈ ਦੇ ਨਾਲ ਜੁੜਿਆ ਹੋਇਆ ਤੇ ਇੱਕ ਪਾਸੇ ਜਿਹਨੂੰ ਆ ਜਾਂਦਾ ਇਹ। ਬਹੁਤ ਸ਼ਾਨਦਾਰ ਨਜ਼ਾਰਾ। ਇਹਨਾਂ ਸ਼ਹਿਰਾਂ ਨੂੰ ਦਿਨ ਨੂੰ ਵੇਖਣ ਦਾ ਆਪਦਾ ਸਵਾਦ ਆ ਤੇ ਰਾਤ ਨੂੰ ਵੇਖਣ ਦਾ ਆਪਦਾ। ਸਾਹਮਣੇ ਚੱਲਦੀਆਂ ਹੋਈਆਂ ਮਸ਼ਹੂਰਾਂ ਤੇ ਮੈਨੂੰ ਲੱਗਦਾ ਵੀ ਆਪਾਂ ਥੱਲੇ ਪਾਰਕਿੰਗ 'ਚ ਆ ਗਏ ਬਾਈ ਸੀ। ਦੁਬਈ ਦੇ ਦਿਨ ਵੇਲੇ ਦੇ ਰੰਗ ਹੋਰ ਤੇ ਰਾਤਾਂ ਨੂੰ ਇੱਥੋਂ ਦੀਆਂ ਰੰਗੀਨ ਰਾਤਾਂ ਇਹੋ ਜਿਹੀਆਂ ਨੇ। ਆਹ ਦੀਪਮਾਲਾ ਸਾਰੇ ਪਾਸੇ ਕੀਤੀ ਹੁੰਦੀ ਆ, ਲੜੀਆਂ ਲੁੜੀਆਂ ਲਾਈਆਂ ਹੁੰਦੀਆਂ। ਤੇ ਇਹ ਜਿਹੜਾ ਏਨ ਦਾ ਇਲਾਕਾ, ਇਹ ਵੀਰ ਹੋਣੀਂ ਕਹਿੰਦੇ ਵੀ ਜੇ ਰਾਤਾਂ ਨੂੰ ਦੇਖਾਂਗੇ ਤਾਂ ਭਾਈ ਜ਼ਿਆਦਾ ਸੋਹਣਾ ਲੱਗਦਾ। ਹਲਕਾ ਹਲਕਾ ਨੌਜਵਾਨ ਕਿਤੇ ਨਾ ਕਿਤੇ ਸੰਗਦੇ ਆ ਜਦੋਂ ਕੈਮਰੇ ਤੇ ਆ ਜਾਂਦੇ ਆ, ਪਰ ਕੋਈ ਨਾ। ਦੇ ਬਾਈ, ਇੱਥੋਂ ਮਾੜਾ ਖਿਡੌਣਾ ਜਿਹਾ ਇੱਕ ਅੱਧਾ ਖਿਡੌਣਾ ਲਈਏ ਨਿਆਣਿਆਂ ਵਾਸਤੇ।
ਫੇਰ ਲੈ ਲੂੰਗੇ, ਹੁਣ ਕਿੱਧਰੋਂ ਲਵਾਂਗੇ ਯਾਰ?
ਮੈਂ ਤਾਂ ਲੈ ਸਕਦਾ ਨਾ। ਰਾਤ 8 ਵੱਜ ਕੇ ਤੇ 20 ਮਿੰਟ ਦਾ ਸਮਾਂ ਹੋਇਆ। ਇੱਥੇ ਖੜ੍ਹ ਕੇ ਦੁਬਈ ਦੇ ਇਹੋ ਜਿਹੇ ਰੰਗ ਦਿਸਦੇ ਆ। ਇੱਧਰ ਹੋਟਲ ਬਣੇ ਹੋਏ ਨੇ, ਜਿਵੇਂ ਆਹ ਕੈਬਨਸ ਜਿਹੇ ਬਣੇ ਹੋਏ ਆ। ਇਹ ਅੱਡੋ ਅੱਡੀ ਆਪਦਾ ਪਰਦੇਦਾਰੀ ਲਈ ਅਗਲਾ ਲੈ ਲੈਂਦਾ ਤੇ ਵਿੱਚ ਬਹਿ ਕੇ ਟੱਬਰ ਆਪਦੇ ਰੋਟੀ ਪਾਣੀ ਛਕੀ ਜਾਂਦੇ ਆ।
ਬੱਲੇ ਬੱਲੇ ਬੱਲੇ। ਦੁਬਈ ਦੀਆਂ ਫੋਟੋਆਂ ਦੇਖਦੇ ਹੁੰਦੇ ਸੀਗੇ ਵੀ ਭਾਈ ਦੁਬਈ ਇਹੋ ਜਿਹੀ ਆ, ਤੇ ਐਤਕੀ ਦੁਬਈ ਨੂੰ ਨੇੜਿਓਂ ਦੇਖਣ ਦਾ ਮੌਕਾ ਮਿਲਿਆ। ਤੇ ਜਿਹੜੇ ਬੰਦੇ ਇੱਥੇ ਰਹਿੰਦੇ ਆ, ਜਾਣੂ ਆ ਇਹਨਾਂ ਇਲਾਕਿਆਂ ਦੇ, ਉਹਨਾਂ ਕਰਕੇ ਆਪਾਂ ਨੂੰ ਸੌਖਾ ਇਹ ਹੋ ਜਾਂਦਾ ਵੀ ਆਪਾਂ ਨੂੰ ਥਾਵਾਂ 'ਤੇ ਪਹੁੰਚਣ ਦੀ ਸੌਖਿਆਈ ਹੋ ਜਾਂਦੀ ਆ, ਬਾਕੀ ਜਾਣਕਾਰੀ ਮਿਲ ਜਾਂਦੀ ਹੈ ਤੇ ਬਾਕੀ ਇਹੋ ਜਿਹੇ ਇਲਾਕੇ ਦੇਖਣ ਨੂੰ ਮਿਲਦੇ ਆ। ਆਹ ਇੱਕ ਨਹਿਰ ਵਾਂਗੂ ਬਣਾਇਆ ਹੋਇਆ ਤੇ ਇਹ 'ਚ ਬੇੜੀਆਂ ਚੱਲਦੀਆਂ। ਇਸ ਇਲਾਕੇ ਨੂੰ ਬਲੂ ਵਾਟਰਸ ਵੀ ਕਿਹਾ ਜਾਂਦਾ। bluewaters.ae ਦੇ ਨਾਂ 'ਤੇ ਇੱਥੇ ਲੱਗੇ ਹੋਏ ਆ ਪੋਸਟਰ ਜਿਹੇ ਕਈ ਥਾਈਂ ਤੇ ਐਨ ਦੁਬਈ ਦਾ ਇਹ ਇਲਾਕਾ। ਜਿੰਨੇ ਦਿਨ ਆਪਾਂ ਅਜੇ ਦੁਬਈ 'ਚ ਆ ਤੇ ਦੁਬਈ ਦੇ ਰੰਗ ਚੰਗੀ ਤਰ੍ਹਾਂ ਦੇਖਣੇ ਆ, ਵਾਰੀ-ਵਾਰੀ ਇਹਨਾਂ ਸੜਕਾਂ ਦੇ ਉੱਤੋਂ ਲੰਘਦੇ ਰਹਾਂਗੇ। ਇੱਕ ਵਾਰੀ ਫਿਰ ਸ਼ੇਖ ਜ਼ਾਇਦ ਰੋਡ ਦੇ ਉੱਤੇ ਇਹ ਰਾਤ ਵੇਲੇ ਦਾ ਉਹਦਾ ਇਹੋ ਜਿਹਾ ਝਾਕਾ ਬਣਦਾ। ਤੇ ਸ਼ੀਸ਼ਾ ਚੜ੍ਹਾ ਦਈਏ ਬਾਈ, ਮੈਂ ਤਾਂ ਕਹਿਣਾ ਸ਼ੀਸ਼ਾ ਥੱਲੇ ਲਾਹਿਆ ਤੇ ਪਿਆ ਹੋਈ।
ਬਾਈ ਨੇ ਲਾਇਆ।
ਅੱਛਾ, ਆ ਇਧਰਲੇ ਪਾਸੇ ਦੂਜਾ ਆ ਗਿਆ ਫਿਊਚਰ ਮਿਊਜ਼ੀਅਮ। ਟਿਕਟਾਂ ਇਹਦੀਆਂ ਲੇਟ ਮਿਲਣੀਆਂ, ਪਰ ਤੇ ਹੇਠਲੀ ਫਲੋਰ ਆ, ਕਹਿੰਦੇ ਵੀ ਉਹ ਮੁਫਤੋ ਮੁਫਤ ਹੀ ਆ। ਉਹਦਾ ਸਬੱਬ ਬਣਿਆ ਤਾਂ ਆਪਾਂ ਉਹ ਜਗ੍ਹਾ ਦੇਖ ਕੇ ਆਵਾਂਗੇ। ਛੱਲੇ ਤੂੰ ਵੀ ਜਾਏਂਗੀ, ਛੱਲਾ ਭਾਈ ਇਹ। ਦੁਬਈ ਦੇ ਵਿੱਚ ਰਾਤਾਂ ਲੰਮੀਆਂ ਹੋ ਗਈਆਂ, ਸਾਡਾ 9:30, 10 ਵਜੇ ਦਾ ਸਮਾਂ ਹੋ ਗਿਆ। ਤੇ ਇੱਕ ਹੋਰ ਬਾਜ਼ਾਰ ਹੈ ਇੱਥੋਂ ਦਾ, ਬਰ ਦੁਬਈ ਵੱਲ ਦਾ ਇਲਾਕਾ ਪੈ ਜਾਂਦਾ ਇਹ, ਤੇ ਇੱਥੋਂ ਦੇ ਢੰਗ ਇਹੋ ਜਿਹੇ ਨੇ। ਇਹ ਆਪਾਂ ਐਂ ਕਹਿ ਸਕਦੇ ਹਾਂ ਵੀ ਥੋੜ੍ਹੀ ਜਿਹੀ ਪੁਰਾਣੀ ਦੁਬਈ ਆ ਬਾਈ।
ਬਿਲਕੁਲ ਬਈ, ਇਹਨਾਂ ਆਪਦਾ ਜੁਗਾੜ ਜਿਹਾ ਸਾਂਭ ਕੇ ਰੱਖਿਆ ਏ।
ਹਾਂ।
ਤੇ ਉਹੀ ਦੁਕਾਨਾਂ ਦਕੂਨਾਂ ਹੀ ਆ ਇਹਨਾਂ ਦੀਆਂ, ਵੇਖੋ ਪਸ਼ਮੀਨੇ ਤੇ ਪੁਰਾਣਾ ਹਨਾ,
ਮਤਲਬ ਇਹਨਾਂ ਦੇ ਸਾਰਾ ਏਰੀਆ ਆ, ਇਹ ਬਣਿਆ ਕੰਸਟਰਕਟ ਨਵਾਂ ਹੋਇਆ ਆ।
ਜੀ ਬਾਈ।
ਲੇਕਿਨ ਜਿਹੜਾ ਇਹਨੂੰ ਫੀਲ ਜਾਂ ਟੱਚ ਦਿੱਤਾ ਨਾ, ਉਹ ਇਹਨਾਂ ਆਪਣਾ ਪੁਰਾਣਾ ਦਿੱਤਾ ਹੋਇਆ।
ਠੀਕ ਆ ਬਾਈ।
ਆਹ ਜਿਵੇਂ ਬੀਬੀਆਂ ਦੇ ਅਬਾਏ ਵਗੈਰਾ ਹਨਾ, ਇਹਨਾਂ ਦੇ ਪੁਰਾਣਾ ਜੋ ਲਿਬਾਸ ਆ, ਜੀ। ਉਹੀ ਇਹਨਾਂ ਦੇ ਕਲੇ ਪੌਟ ਆ, ਕਲੇ ਟਰੇਸ ਆ, ਉਹੀ ਇਹਨਾਂ ਦਾ ਜੋ ਇਹ ਯੂਜ਼ ਕਰਦੇ ਸੀਗੇ, ਉਹਨੂੰ ਇਹਨਾਂ ਥੋੜ੍ਹਾ ਜਿਹਾ ਨਵਾਂ ਰੰਗ ਦੇ ਕੇ, ਉਹਨੂੰ ਥੋੜ੍ਹੀ ਨਵੀਂ ਡਿਜ਼ਾਈਨਿੰਗ ਦੇ ਕੇ, ਲਾ ਲਓ ਪ੍ਰਿੰਟਿੰਗ ਦੇ ਕੇ, ਤੇ ਉਹ ਆਪਣੇ ਅੱਗੇ ਪੇਸ਼ ਕੀਤਾ ਹੈ ਤੇ ਲੋਕ ਆਕਰਸ਼ਿਤ ਹੁੰਦੇ ਤੇ
ਬਹੁਤ ਸੋਹਣਾ।
ਤੁਰਦੇ ਤੁਰਦੇ ਨਾਲੇ ਤਾਂ ਆਲਾ ਦੁਆਲਾ ਦੇਖਦੇ ਆਂ ਤੇ ਨਾਲੇ ਆਪਾਂ ਦੇਖਦੇ ਆਂ ਵੀ ਇਹਨਾਂ ਦੇਸ਼ਾਂ ਦੇ ਵਿੱਚ ਬਹੁਤ ਸਾਰੇ ਸ਼ਬਦ ਆ, ਜਿਹੜੇ ਸ਼ਬਦ ਆਪਣੀ ਬੋਲੀ ਦੇ ਵਿੱਚ ਵੀ ਆਮ ਹੀ ਵਰਤੇ ਜਾਂਦੇ ਆ। ਤੇ ਇਹ ਆਪਣਾ ਭਾਂਡਾ ਟੀਂਡਾ ਤੇ ਹੋਰ ਜਿਹੜੇ ਦਰਵਾਜ਼ਿਆਂ ਦੇ ਡਿਜ਼ਾਈਨ ਆ, ਬਹੁਤ ਕੁਝ ਆਪਣੇ ਨਾਲ ਇਹਨਾਂ ਦਾ ਮਿਲਦਾ, ਇੱਕੋ ਜਿਹੀਆਂ ਗੱਲਾਂ ਬਾਤਾਂ ਨੇ। ਹਾਂਜੀ, ਇੱਧਰ ਜਿੰਦਰੇ ਪਏ ਆ, ਪੁਰਾਣੇ ਪੱਥਰ ਪਏ ਆ, ਹੈਂ, ਜਿਵੇਂ ਆਪਣੇ ਅੱਜ ਕੱਲ੍ਹ ਨਰਮੇ ਦੀਆਂ ਸਿੱਕਰੀਆਂ ਨੂੰ ਰੰਗ ਕਰਕੇ ਡਰਾਇੰਗ ਰੂਮਾਂ ਦੇ ਵਿੱਚ ਰੱਖਿਆ ਹੁੰਦਾ ਨਾ ਵਿਚਾਲੇ ਮੇਜ਼ ਦੇ। ਇਹ ਆਪਦਾ ਪੱਥਰ ਆ ਤੇ ਪੱਥਰ ਨੂੰ ਐਂ ਸ਼ਿੰਗਾਰੀ ਜਾਂਦੇ ਆ, ਤਰਾਸ਼ੀ ਜਾਂਦੇ ਆ ਤੇ ਸਾਂਭ ਸਾਂਭ ਕੇ ਰੱਖੀ ਜਾਂਦੇ ਆ। King leather. ਤੇ ਇਹਨਾਂ ਦੁਕਾਨਾਂ ਚੋਂ ਇੱਕ ਦੁਕਾਨ ਦੇ ਵਿੱਚ ਵੜੇ ਆਂ ਆਪਾਂ। ਆਪਣੇ ਬਾਈ ਨੇ ਇੱਕ, ਉਹਨੂੰ ਬੇਨਤੀ ਕੀਤੀ ਵੀ ਥੋੜ੍ਹਾ ਜਿਹਾ ਅਸੀਂ ਥੋੜ੍ਹਾ ਝਾਕਾ ਵਾਕਾ ਲੈਣਾ ਚਾਹੁੰਦੇ ਆਂ। ਗਲਾਂ ਦੇ ਵਿੱਚ ਪਾਉਣ ਵਾਲੇ ਹਾਰ, ਗਾਨੀਆਂ ਤੇ ਬਹੁਤ ਸਾਰਾ ਸਾਜੋ ਸਮਾਨ ਹੈ। ਨਾਂ ਤਾਂ ਖੈਰ ਇਹਨਾਂ ਦਾ ਨਹੀਂ ਆਉਂਦਾ, ਆਪਾਂ ਕੈਮਰਾ ਘੁਮਾ ਦਿੰਦੇ ਹਾਂ ਤੇ ਤੁਸੀਂ ਇਹਨਾਂ ਚੀਜ਼ਾਂ ਨੂੰ ਦੇਖ ਸਕਦੇ ਆ। ਲਾਈਟਿੰਗ ਲੂਟਿੰਗ ਬੜੀ ਕਮਾਲ ਦੀ ਕੀਤੀ ਹੈ, ਤਾਂ ਕਰਕੇ ਚੀਜ਼ਾਂ ਜਿਹੜੀਆਂ ਪਈਆਂ ਨੇ ਸੋਹਣੀਆਂ ਦੀਂਹਦੀਆਂ।
ਨਜ਼ਰ ਵੱਟੂ ਲਾਏ ਉਹਨਾਂ।
ਹੈਂ, ਆਹ ਦੇਖ ਯਾਰ, ਹੈਂ, ਉਖਲੀਆਂ ਜਿਹੀਆਂ, ਉਖਲੀ 'ਚ ਸਿਰ ਦੇ ਕੇ ਮੂਹਲਿਆਂ ਤੋਂ ਡਰਦਾ। ਲਓ ਬਾਈ, ਇਹਦਾ ਨਾਮਕਰਨ ਕਰ ਦਈਏ ਆਪਾਂ ਜਗ੍ਹਾ ਦਾ, ਅਲਸੀਫ ਦੁਬਈ। ਹੈਸ਼ ਮੂਹਰੇ ਲਾ ਦਿੰਦੇ ਆ ਇਹ। ਤੇ ਇਹ ਦੁਕਾਨਾਂ ਇੱਥੋਂ ਦੀਆਂ ਹੋਰ ਦੁਕਾਨਾਂ ਨੇ ਇੱਧਰਲੇ ਪਾਸੇ ਦੀਆਂ। ਇੱਕ ਤੇ ਕਰਕੇ ਕੈਮਰਾ ਆਪਾਂ ਵੀਡੀਓ ਬਣਾਈ ਜਾਂਦੇ ਆ। ਕੈਮਰਾ ਇੱਕ ਤੇ ਕੀਤਾ ਹੋਇਆ, HD 60 frame ਪਰ ਸੈਕਿੰਡ। ਬੰਦਾ ਜਿੱਥੋਂ ਚੱਲਿਆ ਹੁੰਦਾ, ਆਪਦਾ ਮੂਲ ਨਹੀਂ ਭੁੱਲਦਾ। ਇਹ ਦੇਸ਼ ਬੇਸ਼ੱਕ ਇੰਡੀਆਂ ਇੰਡੀਆਂ ਉੱਚੀਆਂ ਬਿਲਡਿੰਗਾਂ ਦੇਖਦੇ ਆ, ਨਾਲ ਬੈਨਰ ਤੇ ਜਿਹੜਾ ਪੋਸਟਰ ਬਣਾਉਂਦੇ, ਉਹਦੇ ਉੱਤੇ ਬੋਤੇ ਦੀ ਫੋਟੋ ਵੀ ਲਾਉਂਦੇ ਹੀ ਲਾਉਂਦੇ ਆ ਤੇ ਬੋਤਾ ਇਹਨਾਂ ਦਾ ਹਰੇਕ ਥਾਂ ਤੇ ਖੜ੍ਹਾ ਹੀ ਹੁੰਦਾ। ਜੇ ਜਵਾਕਾਂ ਦੀਆਂ ਖੇਡਾਂ ਲੈਣ ਜਾ ਵੜੀਏ ਤਾਂ ਉੱਥੇ ਵੀ ਬੋਤੇ ਵਾਲੇ ਖਿਡੌਣੇ ਮਿਲਦੇ ਆ। ਠੀਕ ਆ, ਸੋਹਣੀ ਹੈ ਸ਼ੈ ਬਾਈ ਯਾਰ, ਇਹ ਵਾਕਈ ਦੇਖਣ ਯੋਗ ਸੀ। ਦਿਨ ਵੇਲੇ ਮੈਨੂੰ ਲੱਗਦਾ ਇੱਥੇ ਹੋਣਾ ਵੀ ਨਹੀਂ ਕੋਈ ਏਡਾ। ਰਾਤਾਂ ਦਾ ਮਾਹੌਲ ਇਹਨਾਂ ਥਾਵਾਂ ਦਾ ਦੇਖਣ ਯੋਗ ਹੁੰਦਾ।
ਉਦੋਂ ਨੂੰ ਸਾਡੀ ਭੁੱਖ ਮਰ ਜੂਗੀ।
Which one flavor?
Vanilla, chocolate, strawberry.
ਜਿਹੜਾ ਮਰਜ਼ੀ ਦੇ ਦੇ ਯਾਰ, ਜਿਹੜਾ ਮਰਜ਼ੀ ਦੇ ਦੇ।
ਚਲੋ ਆਉਣ ਦੇ ਜਿਹੜਾ ਮਰਜ਼ੀ।
ਇਹ ਵੀ ਕਲਾ ਹੀ ਹੁੰਦੀ ਹੈ ਦੇਵ ਸਿਆਂ, ਭੁਲੇਖੇ 'ਚ ਪਾਉਣ ਵਾਲਾ ਕੰਮ ਹਨਾ।
ਵੱਡੀ ਗੱਲ, ਇਹ ਨਿੱਤ ਦਾ ਕੰਮ, ਆਪਾਂ ਕਦੇ ਖਾਣੀ ਕੁਲਫੀ ਇਹਨਾਂ ਕੋਲੋਂ ਯਾਰ, ਹਨਾ।
ਇਹ
ਪਹਿਲਾਂ ਭਰ ਤੇ, ਪਹਿਲਾਂ ਭਰ ਇਹਨੂੰ ਸਵਾਰ ਕੇ, ਭਰ ਪਹਿਲਾਂ ਸਵਾਰ ਕੇ ਇਹਨੂੰ। ਸਵਾਰ ਕੇ ਭਰ ਥੱਲੇ ਜਾ ਕੇ ਇਹਨੂੰ।
For you, try, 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 try.
ਪਹਿਲਾਂ ਭਰ ਤਾਂ ਲੈ।
ਉਹ ਕਹਿੰਦਾ ਟਰਾਈ। ਉਹ ਹੈ ਕਿੱਥੋਂ ਇਹ ਬਾਈ?
ਪਹਿਲਾਂ ਭਰ ਤਾਂ ਲੈ।
ਉਦੋਂ ਤਾਂ ਦੱਸਦੇ ਟਰਕਿਸ਼ ਆ, ਬੰਦਾ ਟਰਕਿਸ਼
ਭਰ ਪਹਿਲਾਂ ਇਹਨੂੰ, ਫਿਰ।
ਇਹ ਯਾਰ ਨੇਪਾਲ ਵਾਲਾ ਲੱਗਦਾ ਮੈਨੂੰ।
ਨੇਪਾਲੀ ਆ ਲੱਗਦਾ, ਇਹ ਬੰਦਾ ਚੈਂਪੀਅਨ ਨਹੀਂ ਆ ਬਹੁਤਾ।
ਨਹੀਂ, ਨਹੀਂ।
ਭੁਲੇਖੇ ਬਹੁਤੇ ਪਾਉਂਦੇ ਆ, ਫੜਾ ਫੜਾ ਟਾਲੀਆਂ ਟੂਲੀਆਂ ਲਾਈਆਂ ਹੁੰਦੀਆਂ ਉਹਨਾਂ ਉੱਤੇ।
ਮਾਰਨਗੇ, ਮੱਥਾ ਲਵਾਉਣਗੇ ਆਪਣੇ।
ਇਹ
ਧੱਕਾ ਹੀ ਕਰ ਗਿਆ ਯਾਰ।
ਉਹ ਤੇਰਾ ਭਲਾ ਹੋ ਜੇ ਤੇਰਾ।
Finally, taste, taste.
ਤੁਹਾਡੀ ਚੀਤੀ ਲਾ ਦਿੱਤੀ ਉਹਨੂੰ।
ਓ ਭਰਾਵਾ।
ਮੇਰੇ ਤੋਂ ਘੱਟ ਕੀਤਾ ਇਹਨੇ।
ਹਾਂ।
ਮੇਰੇ ਤੇ ਪੋਲਾ ਜਿਹਾ ਕੰਮ ਰੱਖ ਗਿਆ ਨਾ।
ਇਹ ਕੀ ਆ? ਕੀ ਟਰਕਿਸ਼ ਲਿਖਿਆ ਸੀ, ਕੀ ਲਿਖਿਆ ਇਹਨੇ?
Chocolate, strawberry.
ਦੇ ਦੇ ਭਰਾਵਾ, ਭੁਲੇਖੇ ਪਾਈ ਜਾਂਦਾ। ਜਦੋਂ ਆਪਾਂ ਰਾਜਸਥਾਨ ਜੈਪੁਰ ਜਾਂਦੇ ਆ ਤਾਂ ਉੱਥੇ ਚੋਖੀ ਢਾਣੀ ਬਣੀ ਹੋਈ ਆ। ਹੈਲੋ।
ਰੱਬ ਕਰੇ ਮੈਂ
ਮਰ ਜਾਵਾਂ। ਕਿਆ ਬਾਤ ਹੈ। ਵਾਹ। ਜੈਪੁਰ ਦੇ ਵਿੱਚ ਵੀ ਇੱਕ ਚੋਖੀ ਢਾਣੀ ਹੈਗੀ ਇਹਦੇ ਨਾਲ ਦੀ, ਉੱਥੇ ਵੀ ਕੇਰਾਂ ਖਾਧਾ ਪੀਤਾ ਸੀ। ਇੱਕ ਮਿੰਟ ਸੋਹਣਿਆ ਯਾਰਾ, ਇੱਕ ਮਿੰਟ। ਇਹ ਇੱਕ ਅੰਮ੍ਰਿਤਸਰ ਵਿੱਚ ਵੀ ਢਾਣੀ ਹੈਗੀ ਆ। ਕਿਆ ਹਾਲ ਚਾਲ?
ਠੀਕ ਹੈ ਜੀ ਭਾਜੀ।
ਵਧੀਆ?
ਵਧੀਆ।
जयपुर, आप जयपुर से हो? ठीक है यार, क्या बात है।
ਸਟਾਰਟ।
ਜਚੇ ਰਹੋ। Thank you.
ਪੱਲੋ ਲਟਕੇ, ਪੱਲੋ ਲਟਕੇ, ਪੱਲੋ ਲਟਕੇ ਰੇ ਮਾਰੋ ਪੱਲੋ ਲਟਕੇ, ਜਰਾ ਸੋ, ਜਰਾ ਸੋ ਟੇਢੋ ਜਵਾਨ, ਪੱਲੋ ਲਟਕੇ।
ਹਾਂ।
ਲਟਕੇ ਰੇ ਮਾਰੋ ਜੀਓ ਧੜਕੇ, ਜੀਓ ਧੜਕੇ ਰੇ ਮਾਰੋ ਜੀਓ ਧੜਕੇ, ਜਰਾ ਸੋ, ਜਰਾ ਸੋ ਟੇਢੋ ਜਵਾਨ, ਮਾਰੋ ਪੱਲੋ ਲਟਕੇ, ਜਰਾ ਸੋ ਟੇਢੋ ਜਵਾਨ, ਮਾਰੋ ਪੱਲੋ ਲਟਕੇ, ਪੱਲੋ ਲਟਕੇ ਰੇ ਮਾਰੋ ਜੀਓ ਧੜਕੇ।
ਅਸੀਂ ਰਾਜਸਥਾਨੀ ਢਾਬੇ ਤੇ ਬੈਠੇ, ਹੁਣੇ ਹੁਣੇ ਦਾਲ ਬਾਟੀ ਚੂਰਮੇ ਦਾ ਵੱਲ ਸਿੱਖਿਆ। ਜਦੋਂ ਅਸੀਂ ਰਾਜਸਥਾਨ ਘੁੰਮਿਆ ਹੈ ਨਾ ਦੇਵ, ਉਦੋਂ ਸਾਨੂੰ ਮਾੜਾ ਮੋਟਾ ਮੋਟਾ ਵੱਲ ਸੀ, ਬਾਕੀ ਅਸੀਂ ਬਾਈ ਨੂੰ ਪੁੱਛ ਲਿਆ। ਆਹ ਗੀਟਾ ਜਿਹਾ ਦਿੰਦੇ ਆ ਇਹ, ਠੀਕ ਆ, ਦਾਲ ਜਿਹੀ ਹੁੰਦੀ ਆ। ਇਹਨੂੰ ਪਹਿਲਾਂ ਤਾਂ ਇਹਦੇ 'ਚ ਭੋਰਨਾ ਹੁੰਦਾ। ਇਹ ਮੈਂ ਮੋਟੇ ਟੋਟੇ ਕਰ ਲਏ ਕੇਰਾਂ। ਇਹਨੂੰ ਭੋਰ ਕੇ ਤੇ ਇਹਦੇ 'ਚ ਕੀ ਪਾਉਣਾ? ਇਹਦੇ 'ਚ ਪਾਉਣੀ ਆਪਾਂ ਦਾਲ। ਇਹ ਆਹ ਦਾਲ ਦਿੱਤੀ ਉਹਨਾਂ ਨੇ। ਇਹ ਗਿੱਲਾ ਗਿੱਲਾ ਵੱਲ ਸਿੱਖਿਆ ਅਸੀਂ। ਤੇ ਫੇਰ ਇਹਦੇ ਵਿੱਚ ਆਹ ਪਾ ਲੈਣਾ ਚੂਰਮਾ, ਇਹਨੂੰ ਚੂਰਮਾ ਆਂਹਦੇ ਆ, ਚੂਰੀ।
ਮਿੱਠੀ ਆ ਬਈ ਚੂਰੀ।
ਇਹ ਚੂਰੀ ਮਿੱਠੀ ਆ। ਇਹ ਦੇਬਿਆ ਗੱਲ ਉਹੀ ਬਣ ਗਈ ਜਿਵੇਂ ਖੀਰ ਦੇ ਵਿੱਚ ਆਪਾਂ ਕੜਾਹ ਨਹੀਂ ਰਲਾ ਕੇ ਖਾਂਦੇ।
ਇਹ ਖਾ ਲੈਣ ਦੇ ਮੈਨੂੰ ਮਾੜਾ ਜਿਹਾ ਪਰੇ ਵੀਰੇ। ਇਹ ਕੁੱਤੇ ਮੈਂ ਪਹਿਲੀ ਵਾਰ ਖਾਧਾ ਸੀ ਉੱਥੇ ਜੈਸਲਮੇਰ, ਸਮ ਖਵਾਉਂਦੇ ਆ ਇਹ।
ਸਮ ਵੀ ਖਵਾਉਂਦੇ ਆ, ਆਪਾਂ ਉੱਥੇ ਚੋਖੀ ਢਾਣੀ ਤੇ ਵੀ ਖਾਧਾ ਸੀ। ਜਦੋਂ ਤੇਰੇ ਸੈੱਲ ਘਟੇ ਸੀ, ਯਾਦ ਆ?
ਹਾਂ, ਸੈੱਲ ਬਹੁਤ ਘਟ ਗਏ ਬਾਈ ਦੇ।
ਸੈੱਲ ਘਟੇ ਇਹਦੇ। ਬਸ, ਚੂਰਮਾ ਚੈਪਟਰ is closed. ਰਾਤ ਦੇ 12 ਵਜੇ ਦਾ ਸਮਾਂ ਹੋ ਗਿਆ ਤੇ ਦੁਕਾਨਾਂ ਬੰਦ ਕਰੀ ਜਾਂਦੇ ਨੇ ਤੇ ਅਸੀਂ ਵੀ ਇੱਥੋਂ ਨਿਕਲ ਕੇ ਕਿਸੇ ਟਿਕਾਣੇ ਵੱਲ ਜਾਂਦੇ ਆਂ। ਇਹ ਸਾਰਾ ਕੁਝ ਇੱਥੇ ਬਾਹਰ ਐਵੇਂ ਹੀ ਢੱਕ ਕੇ ਚਲੇ ਜਾਂਦੇ ਆ। ਕੋਈ ਚੋਰੀ ਨਹੀਂ, ਕੋਈ ਚਕਾਰੀ ਨਹੀਂ ਤੇ ਕੋਈ ਡਰ ਡੁੱਕਰ ਨਹੀਂ ਇੱਥੇ। ਇੱਕ ਪਾਸੇ ਇਹੋ ਜਿਹੇ ਕੱਚੇ ਜਿਹੇ ਮਕਾਨ ਬਣਾਏ ਹੋਏ ਨੇ। ਮਕਾਨ ਬੇਸ਼ੱਕ ਪੱਕੇ ਆ, ਪਰ ਉੱਤੇ ਲਿਪਾ ਪੋਚੀ ਕਰਕੇ ਇਹਨਾਂ ਨੂੰ ਐਂ ਲੁੱਕ ਦਿੱਤੀ ਹੋਈ ਵੀ ਭਈ ਇਹ ਬਹੁਤ ਪੁਰਾਣੇ ਆ। ਤੇ ਪਰ ਇਹਨਾਂ ਦੇ ਵਿੱਚ ਉਤਰਨ ਲਈ, ਚੜ੍ਹਨ ਲਈ ਇਹੋ ਜਿਹੀਆਂ ਪੌੜੀਆਂ ਬਣੀਆਂ ਹੋਈਆਂ। ਇਹ 17ਵੀਂ, 18ਵੀਂ ਤੇ 21ਵੀਂ ਸਦੀ ਦਾ ਮੇਲ ਬਣਾਇਆ ਹੋਇਆ ਹੈ। ਦੁਬਈ ਦੀਆਂ ਮੁੱਖ ਖਾਸ ਦੇਖਣ ਵਾਲੀਆਂ ਥਾਵਾਂ ਚੋਂ ਮਿਊਜ਼ੀਅਮ ਆਫ ਫਿਊਚਰ, ਭਵਿੱਖ ਦੀ ਗੱਲਬਾਤ ਕਰਨ ਵਾਲਾ ਛੱਲਾ ਇਸ ਵੇਲੇ ਬਿਲਕੁਲ ਆਪਣੀ ਸਕਰੀਨ ਤੇ ਆ। ਪਹਿਲਾਂ ਇਹਨੂੰ ਭੱਜੇ ਭਜਾਏ ਜਾਂਦੇ ਦੇਖਿਆ ਸੀ ਗੱਡੀ ਵਿੱਚ ਬਹਿ ਕੇ, ਪਰ ਹੁਣ ਇਹਨੂੰ ਬਿਲਕੁਲ ਨੇੜਿਓਂ ਦੇਖੀ ਜਾਂਦੇ ਆ। ਇਹਦੇ 'ਚ ਜਿਹੜਾ ਮਿਊਜ਼ੀਅਮ ਬਣਿਆ ਹੋਇਆ, ਇਹ ਸਾਰਾ ਕੁਝ 2022 ਦੇ ਵਿੱਚ ਹੀ ਖੁੱਲ੍ਹਿਆ, ਨਵਾਂ ਖੁੱਲ੍ਹਿਆ, ਤਾਂ ਕਰਕੇ ਇੱਥੋਂ ਦੇ ਲੋਕਲ ਲੋਕ ਵੀ ਇਹਨੂੰ ਦੇਖਦੇ ਆ ਤੇ ਜਿਹੜੇ ਬਾਹਰਲੇ ਪਾਸੋਂ ਆਉਂਦੇ ਉਹ ਵੀ ਦੇਖਦੇ ਆ। ਖਿੱਚ ਵੱਜੀ ਹੋਈ ਆ ਇਹਨੂੰ ਦੇਖਣ ਦੀ। ਤੇ ਇਹਦੇ ਵਿੱਚ ਹੀ ਦੋ ਤਿੰਨ ਮੰਜ਼ਿਲਾਂ ਬਣੀਆਂ ਹੋਣਗੀਆਂ ਤੇ ਜਿਹਨੂੰ ਅੰਦਰੋਂ ਵੜ ਕੇ ਦੇਖਾਂਗੇ ਜਦੋਂ ਮੌਕਾ ਮਿਲਿਆ ਮਾੜਾ ਮੋਟਾ। ਤੇ ਸਮਾਂ ਇਸ ਵੇਲੇ ਰਾਤ ਦਾ 1 ਵੱਜਾ। ਬਾਈ ਜੀ, ਸ਼ੇਖ ਜ਼ਾਇਦ ਰੋਡ ਹੀ ਹੈ ਨਾ? ਇਹ ਸ਼ੇਖ ਜ਼ਾਇਦ ਰੋਡ ਆ, E11, ਤੇ ਇਹਦੇ ਉੱਤੇ ਰਾਤ ਨੂੰ ਵੀ ਇੰਨੀ ਟ੍ਰੈਫਿਕ ਆ। ਇਹਦੇ ਉੱਤੇ ਤਾਂ ਚਲੋ ਟ੍ਰੈਫਿਕ ਹੈਗੀ ਹੈਗੀ ਆ। ਇੱਧਰਲੇ ਪਾਸੇ ਦਾ ਮਾਹੌਲ ਚਾਲ, ਜਿਹੜੇ ਇੱਥੇ ਹੋਟਲ ਹਾਟਲ ਬਣੇ ਹੋਏ ਨੇ, ਕਲੱਬ ਕਲੁੱਬ, ਇੱਥੇ ਖਾਣ ਪੀਣ ਅਜੇ ਪੂਰੇ ਜ਼ੋਰਾਂ ਤੇ ਚੱਲੀ ਜਾਂਦਾ। ਇਹ ਸ਼ਹਿਰ ਸੌਂਦਾ ਤਾਂ ਹੈ ਹੀ ਨਹੀਂ, ਇਹ ਚੱਤੋ ਪੈਰ ਇੱਥੇ ਆਵਾਜਾਈਆਂ ਐਂ ਹੀ ਚੱਲਦੀਆਂ ਨੇ। ਕੀ ਕਹਿਣਾ ਜੇ ਤੜਕੇ 3 ਵਜੇ ਮਾੜੀ ਮੋਟੀ ਵੀ ਆਵਾਜਾਈ ਘਟ ਜੇ ਤਾਂ ਘਟ ਜੇ, ਬਾਕੀ ਸਮਾਂ ਇੱਥੇ ਰੌਣਕਾਂ ਰਹਿੰਦੀਆਂ।
ਇਸ ਵੇਲੇ ਆਪਣੇ ਨਾਲ ਬਾਈ ਗੁਰਜੰਟ ਹੋਣੀਂ ਖੜ੍ਹੇ ਆ ਤੇ ਬਾਈ ਗੁਰਜੰਟ 1999 'ਚ ਦੇਸ਼ 'ਚ ਆਏ ਸੀ। ਇਹਨਾਂ ਨੇ ਦੱਸਿਆ ਕਿ ਜਿਹੜੀ ਆਹ ਬਿਲਡਿੰਗ ਆ, ਇਹ ਵਰਲਡ ਟਰੇਡ ਸੈਂਟਰ ਆ। ਇਹ 1999 ਦੇ ਵਿੱਚ ਜਦੋਂ ਆਏ ਤੇ ਉਦੋਂ ਇਹ ਇੱਕ ਬਿਲਡਿੰਗ ਹੁੰਦੀ ਸੀ ਤੇ ਬਾਕੀ ਜਿਹੜਾ ਕੁਛ ਇਸ ਵੇਲੇ ਸਕਰੀਨ ਤੇ ਦਿਸਦਾ, ਇਹਦੇ 'ਚੋਂ ਕੁਛ ਵੀ ਨਹੀਂ ਹੁੰਦਾ ਸੀ ਇੱਥੇ। ਤੇ ਜਾਂ ਜਿਹੜੀਆਂ ਫਿਊਚਰ ਮਿਊਜ਼ੀਅਮ ਦੇ ਪਰਲੇ ਪਾਸੇ ਦੋ ਬਿਲਡਿੰਗ ਬਣੀਆਂ, ਇਹ ਸੀ ਬਸ। ਹੋਰ ਕਹਿੰਦੇ ਵੀ ਜਬਲ ਅਲੀ ਤੱਕ ਧੁਰੋਂ ਧੁਰ ਕੋਈ ਟਾਵਰ ਨਹੀਂ ਸੀ ਉੱਚਾ ਤੇ ਕੋਈ ਉੱਚੀ ਬਿਲਡਿੰਗ ਨਹੀਂ ਹੁੰਦੀ ਸੀ। ਆਪਣੇ ਜਿਹੜੇ ਪੰਜਾਬੀ ਟਰੱਕ ਡਰਾਈਵਰ ਹੁੰਦੇ ਸੀ, ਇਹਨਾਂ ਥਾਵਾਂ ਤੇ ਕਿਤੇ ਟਰੱਕ ਖਿਲਾਰ ਕੇ ਤੇ ਸਮੁੰਦਰ 'ਚ ਵੜ ਜਾਂਦੇ ਹੁੰਦੇ ਸੀ ਤੇ ਸਮੁੰਦਰ ਵੀ ਇੱਥੋਂ ਨੇੜੇ ਹੀ ਆ। ਜਿਹੜੀਆਂ ਰੌਣਕਾਂ ਨੇ, ਇਹ ਨਵੀਆਂ ਹੀ ਨੇ, ਥੋੜ੍ਹੇ ਸਾਲਾਂ ਦੀਆਂ ਹੋਈਆਂ ਰੌਣਕਾਂ।
ਇੱਥੋਂ ਯਾਨੀ ਕਿ ਮਤਲਬ 2-2.5 ਕਿਲੋਮੀਟਰ ਦੀ ਵਾਟ ਤੇ ਸਮੁੰਦਰ ਹੋਣਾ, 2 ਕਿਲੋਮੀਟਰ ਦੀ ਵਾਟ ਤੇ ਸਿੱਧਾ ਜੀ ਸਮੁੰਦਰ ਹੋਣਾ।
ਠੀਕ ਆ।
ਹਾਂਜੀ।
ਸਮਾਂ ਬੜੀ ਛੇਤੀ ਬਦਲਿਆ ਬਾਈ।
ਬਹੁਤ ਬਾਈ।
ਰਾਤ 2 ਵਜੇ ਦਾ ਸਮਾਂ ਤੇ ਇੱਥੇ ਸੜਕਾਂ ਰਾਤੋਂ ਰਾਤ ਪੱਟ ਲੈਂਦੇ ਆ ਜਿੰਨੀਆਂ ਕੁ ਬਣਾਉਣੀਆਂ ਹੁੰਦੀਆਂ, ਤੇ ਅਗਲੇ ਦਿਨ ਸਵੇਰੇ 6 ਵਜੇ ਨੂੰ ਸੜਕ ਉਹ ਬਣਾ ਦੇਣੀ ਆ, ਕਿਉਂਕਿ ਟ੍ਰੈਫਿਕ ਇੱਥੇ ਤੇਜ਼ ਆ, ਕੰਮ ਤੇ ਇਹ ਰੋਕ ਕੇ ਨਹੀਂ ਰੱਖ ਸਕਦੇ। ਬਸ 3-4 ਘੰਟਿਆਂ 'ਚ ਇੰਨੀ ਕੁ ਸੜਕ ਬਣਾ ਕੇ ਇਹ ਕੰਮ ਚੱਲਦਾ ਕਰ ਦੇਣਗੇ ਸਵੇਰ ਤੱਕ। ਐਂ ਜੰਗੀ ਪੱਧਰ ਤੇ ਲੱਗੇ ਹੋਏ ਆ। ਤੇ ਇੱਥੇ ਹੀ ਪਾਰਕਿੰਗ ਦੇ ਵਿੱਚ ਆਪਣੀ ਅੱਜ ਦੀ ਵੀਡੀਓ ਦੀ ਸਮਾਪਤੀ ਕਰਦੇ ਹਾਂ ਤੇ ਮਿਲਦੇ ਹਾਂ ਆਪਾਂ ਕੱਲ੍ਹ ਦੇ ਸਫ਼ਰ 'ਚ। ਕੱਲ੍ਹ ਦੇ ਵੀਡੀਓ ਨਾਲ ਦੁਬਈ ਦੇ ਹੋਰ ਰੰਗ ਦੇਖਦੇ ਹਾਂ ਨਾ ਮਿੱਤਰ ਬੇਲੀਆਂ ਦੇ ਨਾਲ। ਬਹੁਤ ਸੋਹਣੀਆਂ ਥਾਵਾਂ ਦੇਖੀਆਂ ਅੱਜ। ਤੇ ਬੇਨਤੀ ਆ ਕਿ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ, ਕਮੈਂਟ ਕਰਿਓ ਤੇ ਆਪਣੇ ਮਿੱਤਰਾਂ ਬੇਲੀਆਂ ਨਾਲ ਜ਼ਰੂਰ ਸਾਂਝੀ ਕਰਿਓ। ਜਿਹੜੇ ਰਿਸ਼ਤੇਦਾਰਾਂ ਦੇ WhatsApp ਵਾਲੇ ਗਰੁੱਪ ਬਣੇ ਹੁੰਦੇ ਆ, ਉਹਨਾਂ ਦੇ ਵਿੱਚ ਲਿੰਕ ਪਾਇਓ। ਤੇ ਮਿਲਦੇ ਹਾਂ ਆਪਾਂ ਕੱਲ੍ਹ ਦੇ ਸਫ਼ਰ 'ਚ ਨਵੀਂ ਵੀਡੀਓ ਦੇ ਨਾਲ। ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ।